ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਡੇ ਸਾਹਮਣੇ ਇੱਕ ਹੋਰ ਵੀਡੀਓ ਲੈ ਕੇ ਆ ਰਹੇ ਹਾਂ। ਪਹਿਲੀਆਂ ਦੋ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਲਾਈਕ ਕੀਤਾ, ਕਮੈਂਟ ਕੀਤਾ ਤੇ ਸ਼ੇਅਰ ਕੀਤਾ। ਅੱਜ ਦੁਬਾਰਾ ਤੀਸਰੀ ਵੀਡੀਓ, ਬਹੁਤ ਸਾਰੇ ਦੋਸਤਾਂ ਦੀ ਡਿਮਾਂਡ ਸੀਗੀ ਕਿ ਦੁਬਾਰਾ ਵੀਡੀਓ ਫੇਰ ਪਾਈ ਜਾਵੇ, ਤੇ ਉਮੀਦ ਕਰਦੇ ਹਾਂ ਵੀ ਤੁਸੀਂ ਇਸ ਵੀਡੀਓ ਨੂੰ ਬਹੁਤ ਸਾਰਾ ਪਿਆਰ ਕਰੋਗੇ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ, ਆਓ ਮਿਲਦੇ ਹਾਂ। ਹਾਂਜੀ, ਆਪਾਂ ਪਹੁੰਚ ਗਏ ਹਾਂ ਪਿੰਡ ਸੁਨਵਾ ਨਰਵੈਲ ਸਿੰਘ ਬੱਗੜ ਦੇ। ਡੌਗ ਨੂੰ ਕਰਨੀ ਆਪਾਂ ਵੈਕਸੀਨੇਸ਼ਨ। ਇੱਕ ਹਸਕੀ ਡੌਗ ਆ, ਇੱਕ ਅਮਰੀਕਨ ਬੁਲੀ ਡੌਗ ਆ। ਤੇ ਲਾਤਾ ਇੰਜੈਕਸ਼ਨ ਆਪਾਂ ਅਮਰੀਕਨ ਬੁਲੀ ਤੇ। ਬਹੁਤ ਸਿਆਣਾ ਕੁੱਤਾ, ਬਿਲਕੁਲ ਵੀ ਇਸ ਨੇ ਕੁਛ ਨਹੀਂ ਕਿਹਾ। ਇਸ ਤੋਂ ਮਗਰੋਂ ਵਾਰੀ ਆ ਗਈ ਹਸਕੀ ਦੀ। ਹਾਂ ਵੀ ਹਸਕੀ, ਆ ਜਾ, ਤਿਆਰ ਹੋ ਜਾ। ਹਸਕੀ ਦੇ ਵੀ ਇੰਜੈਕਸ਼ਨ ਦੇ ਦਿੱਤਾ, ਬਿਲਕੁਲ ਆਰਾਮ ਨਾਲ ਟੀਕਾ ਲਾ ਲਿਆ। ਇਸ ਤੋਂ ਬਾਅਦ ਆਪਾਂ ਪਹੁੰਚ ਗਏ ਪਿੰਡ ਆਸਫ ਵਾਲਾ, ਤਾਰਾ ਸਿੰਘ ਦੇ ਘਰੇ। ਤਾਰਾ ਸਿੰਘ ਦੇ ਘਰੇ ਜਾ ਕੇ ਬਹੁਤ ਫੋਨ ਲਾਏ, ਹਾਰਨ ਮਾਰੇ, ਹਵੇਲੀ ਦੇ ਵਿੱਚ ਕੋਈ ਨਹੀਂ ਸੀ, ਘਰੋਂ ਵੀ ਕੋਈ ਨਹੀਂ ਆਇਆ। ਗਾਂ ਦੇ ਟੀਕਾ ਭਰਨਾ ਸੀਗਾ। ਚਲੋ ਗਾਂ ਜ਼ਿਆਦਾ ਖਰਾਬ ਨਹੀਂ ਸੀ ਕਰਦੀ, ਇਸ ਕਰਕੇ ਗਾਂ ਨੂੰ ਭੀੜੀ ਕਰਕੇ ਬੰਨ੍ਹ ਕੇ ਤੇ ਮੈਂ ਟੀਕਾ ਭਰ ਕੇ ਆ ਗਿਆ। ਘਰਦਿਆਂ ਨੂੰ ਪਤਾ ਨਹੀਂ ਗਾ ਵੀ ਸਾਡੀ ਗਾਂ ਦੇ ਟੀਕਾ ਭਰਿਆ ਕਿ ਨਹੀਂ ਭਰਿਆ ਗਿਆ। ਉਸ ਤੋਂ ਬਾਅਦ ਨਾਲ ਦੀ ਨਾਲ ਆਪਾਂ ਪਹੁੰਚ ਗਏ, ਉਹਨਾਂ ਦੇ ਗਵਾਂਢੀ ਸੀਗੇ, ਉੱਥੇ ਇੱਕ ਮੱਝ ਚੈੱਕ ਕਰਨੀ ਸੀ, ਜੋ ਕਿ ਮੱਝ ਨੂੰ 2 ਮਹੀਨੇ ਤੇ 20 ਦਿਨ ਹੋ ਗਏ ਸੀ ਬਣੀ ਨੂੰ, ਪਹਿਲਣ ਝੋਟੀ। ਉਸ ਦੀ ਪੀੜੀ ਕੀਤੀ ਗਈ, ਮੱਝ ਸੂਣ ਵਾਲੀ ਨਿਕਲੀ ਤੇ ਬਹੁਤ ਖੁਸ਼ ਸੀਗਾ ਕਿ ਮੇਰੀ ਮੱਝ ਸੂਣ ਵਾਲੀ ਨਿਕਲ ਆਈ ਆ। ਉਸ ਤੋਂ ਮਗਰੋਂ ਆਪਾਂ ਵਾਪਸ ਚੱਲੇ ਤੇ ਰਸਤੇ ਦੇ ਵਿੱਚ ਸਤਨਾਮ ਸਿੰਘ ਐਨੀਮੈਕਸ ਫਾਰਮਾ ਦਾ ਇੰਪਲਾਈਜ਼ ਖੜ੍ਹਾ ਸੀਗਾ, ਉਸ ਨੂੰ ਮਿਲਿਆ। ਉਸ ਨੂੰ ਮਿਲਣ ਤੋਂ ਬਾਅਦ ਆਪਾਂ ਅਗਲੇ ਘਰ ਵਾਸਤੇ ਤਿਆਰੀ ਕਰ ਲਈ। ਇਸ ਤੋਂ ਬਾਅਦ ਆਪਾਂ ਚੱਲ ਪਏ ਘੁਆਲਾ ਰੋਡ ਤੇ, ਜੋ ਕਿ ਮੰਡੀ ਲੰਘ ਕੇ ਨਾਲ ਹੀ ਅਗਲੇ ਬੰਨੇ ਘਰ ਸੀ। ਉਹਨਾਂ ਦੇ ਹੀਫਰ ਵੈੜ ਸੀਗੀ, ਉਸ ਦੇ AI ਕਰਨੀ ਸੀ ਤੇ ਪਹੁੰਚ ਗਏ ਆਪਾਂ ਉਹਨਾਂ ਦੇ ਘਰੇ। ਸਾਹਮਣੇ ਤੁਸੀਂ ਦੇਖ ਸਕਦੇ ਪਸ਼ੂ ਉਹਨਾਂ ਦੇ ਬੱਝੇ ਹੋਏ ਨੇ ਤੇ ਆਹ ਵੈੜ ਬੈਠੀ ਆ ਹੀਫਰ ਪਹਿਲਣ, ਇਹਨੇ ਹੀਟ ਕੱਢੀ ਸੀਗੀ, ਇਸ ਦੀ AI ਕਰ ਦਿੱਤੀ ਗਈ। AI ਕਰਨ ਤੋਂ ਬਾਅਦ ਆਪਾਂ ਵਾਪਸ ਮੱਲਾਂ ਵਾਲੇ ਬਾਜ਼ਾਰ 'ਚ ਇੱਕ ਮੱਝ ਬਿਮਾਰ ਸੀਗੀ, ਗੱਡੀ ਉੱਧਰ ਕਰ ਲਈ। ਉਹ ਮੱਲਾਂ ਵਾਲੇ ਪਹੁੰਚ ਕੇ ਦੇਖਿਆ ਗਿਆ ਮੱਝ ਜੋ ਕਿ ਪਿਛਲੇ 3 ਦਿਨ ਤੋਂ ਕਹਿੰਦੇ ਪੱਠੇ ਨਹੀਂ ਖਾ ਰਹੀ ਸੀ, ਟੈਂਪਰੇਚਰ ਮੱਝ ਦਾ ਲੋ ਸੀਗਾ ਤੇ ਮਿਹਦੇ ਦੀ ਪ੍ਰੋਬਲਮ ਸੀ। ਉਸ ਦੇ ਕੈਲਸ਼ੀਅਮ ਦੀ ਡਰਿਪ ਲਗਾਈ ਗਈ। ਟੈਂਪਰੇਚਰ ਚੈੱਕ ਕੀਤਾ ਗਿਆ, ਟੈਂਪਰੇਚਰ ਨੋਰਮਲ ਸੀਗਾ, ਥੋੜ੍ਹਾ ਘੱਟ ਸੀਗਾ। ਕੈਲਸ਼ੀਅਮ ਦੀ ਡਰਿਪ ਲਾਉਣ ਤੋਂ ਬਾਅਦ ਉਸ ਦੇ ਇੰਜੈਕਸ਼ਨ ਲਾ ਕੇ ਮੈਡੀਸਨ ਲਿਖ ਦਿੱਤੀ ਗਈ। ਉਸ ਤੋਂ ਬਾਅਦ ਆਪਾਂ ਅਗਲੇ ਘਰ ਵੱਲ ਨੂੰ ਜਾਣ ਦੀ ਤਿਆਰੀ ਕਰ ਲਈ।
ਅਗਲੇ ਘਰ ਜੈਮਲ ਵਾਲੇ ਝੋਟੀ ਨੂੰ ਫੀਵਰ ਸੀਗਾ, ਜੋ ਕਿ 106 ਫੀਵਰ ਸੀਗਾ। ਉਸ ਨੂੰ ਇੰਜੈਕਸ਼ਨ ਲਾ ਦਿੱਤੇ ਗਏ ਤੇ ਇਸ ਤੋਂ ਬਾਅਦ ਆਪਾਂ ਪਿੰਡ ਬੱਗੂ ਵਾਲਾ ਨੂੰ ਜਾਣ ਦੀ ਤਿਆਰੀ ਕਰ ਲਈ। ਪਿੰਡ ਬੱਗੂ ਵਾਲਾ ਵਿਖੇ ਸਰਦੂਲ ਸਿੰਘ ਦੇ ਘਰੇ ਗਾਂ ਦੇ ਆਈਯੂ ਕਰਨੀ ਸੀਗੀ। ਪਹੁੰਚੇ ਆਪਾਂ ਤੇ ਗਾਂ ਦੇ ਆਈਯੂ ਕਰ ਲਈ। ਉਸ ਤੋਂ ਮਗਰੋਂ ਇੱਕ ਲੱਸੀ ਦਾ ਗਲਾਸ, ਜੋ ਕਿ ਠੰਡੀ ਲੱਸੀ ਖੰਡ ਪਾ ਕੇ ਪੀਤੀ, ਮਜ਼ਾ ਆ ਗਿਆ, ਲੱਸੀ ਬਹੁਤ ਸਵਾਦ ਸੀਗੀ। ਉਸ ਤੋਂ ਬਾਅਦ ਵਾਪਸ ਪਿੰਡ ਜੈਮਲ ਵਾਲਾ ਵਿਖੇ ਸੋਨਾ ਸਿੰਘ ਜਲੰਧਰੀਆ ਦੀ ਇੱਕ ਝੋਟੀ ਬੋਲੀ ਸੀਗੀ। ਉਸਨੇ ਫੋਨ ਕੀਤਾ ਸੀ, ਮੇਰੀ ਝੋਟੀ ਸਵੇਰ ਦੀ ਰਿੰਗ ਰਹੀ ਆ, ਇਸ ਨੂੰ ਦੇਖੀਏ। ਜਦੋਂ ਪਹੁੰਚੇ ਤਾਂ ਸੋਨਾ ਸਾਹਮਣੇ ਮਿਲ ਗਿਆ। ਉਸ ਤੋਂ ਸੋਨੇ ਨੂੰ ਮਿਲਣ ਤੋਂ ਬਾਅਦ ਝੋਟੀ ਚੈੱਕ ਕੀਤੀ ਕਿ ਮੈਂ ਕਿਹਾ ਵੀ ਇੱਕ ਵਾਰੀ ਇਹਦੀ ਬੱਚੇਦਾਨੀ ਚੈੱਕ ਕਰ ਲਈਏ। ਚੈੱਕ ਕੀਤੀ ਤੇ ਬੱਚੇਦਾਨੀ ਬਹੁਤ ਕਮਜ਼ੋਰ ਸੀ, ਇਸ ਕਰਕੇ ਟੀਕਾ ਨਹੀਂ ਭਰਿਆ, ਵਾਪਸ ਆ ਗਏ। ਉਸ ਤੋਂ ਬਾਅਦ ਅਗਲੇ ਘਰੇ ਪਿੰਡ ਫਰੀਦੇ ਵਾਲਾ ਵਿਖੇ ਪਹੁੰਚ ਗਏ, ਜਿੱਥੇ ਕਿ ਇੱਕ ਕੱਟਾ ਬਿਮਾਰ ਸੀਗਾ ਤੇ ਕੱਟੇ ਦੇ ਪੇਟ 'ਚ ਬਹੁਤ ਜ਼ਿਆਦਾ ਦਰਦ ਹੁੰਦੀ ਸੀ। ਦਰਦ ਨਾਲ ਕੱਟਾ ਲੰਮੇ ਪਿਆ ਸੀਗਾ, ਵਿਲਕ ਰਿਹਾ ਸੀ। ਇਸ ਕਰਕੇ ਉਸ ਦੇ ਇੰਜੈਕਸ਼ਨ ਦਿੱਤੇ ਤੇ ਮੈਡੀਸਨ ਪਿਆਈ। ਕੱਟਾ ਤੋਂ ਬਾਅਦ ਇੱਕ ਗਾਂ ਸੀਗੀ, ਗਾਂ ਦੇ ਵੀ ਦਰਦ। ਗਾਂ ਦੇਖਣ ਤੋਂ ਬਾਅਦ ਆਪਾਂ ਪਹੁੰਚ ਗਏ ਪਿੰਡ ਫਰੀਦੇ ਵਾਲਾ ਵਿਖੇ। ਫਰੀਦੇ ਵਾਲਾ ਵਿਖੇ ਗੁਰਲਾਲ ਸਿੰਘ ਦੀ ਮੱਝ ਸੀ, ਜਿਸ ਨੂੰ ਕਿ ਲਿਵਰ ਫਲੂਕ ਦੀ ਪ੍ਰੋਬਲਮ ਸੀਗੀ। ਲਿਵਰ ਫਲੂਕ ਕਰਕੇ ਉਸ ਦੇ ਚਬਾੜੇ ਦੇ ਥੱਲੇ ਸੋਜ ਆ ਗਈ ਸੀ, ਪਾਣੀ ਭਰ ਗਿਆ ਸੀ ਤੇ ਉਸ ਦਾ ਫੋਨ ਆਇਆ ਵੀ ਮੱਝ ਠੀਕ ਨਹੀਂ ਗੀ। ਜਾ ਕੇ ਦੇਖਿਆ ਗਿਆ। ਮੇਰੇ ਜਾਂਦਿਆਂ ਨੂੰ ਗੁਰਲਾਲ ਸਿੰਘ ਨੇ ਮੱਝ ਪਹਿਲੇ ਹੀ ਬੰਨ੍ਹੀ ਹੋਈ ਸੀਗੀ, ਜੋ ਕਿ ਮੱਝ ਕਾਫੀ ਡਰਦੀ ਸੀ, ਇਸ ਕਰਕੇ ਉਸਨੇ ਪਹਿਲੇ ਬਿਲਕੁਲ ਤਿਆਰੀ ਕਰ ਲਈ ਸੀ। ਉਸ ਨੂੰ ਇੰਜੈਕਸ਼ਨ ਦੇਣ ਤੋਂ ਬਾਅਦ ਡੀਵਰਮਿੰਗ ਕਰਵਾ ਦਿੱਤੀ ਗਈ। 6 ਗ੍ਰਾਮ ਦੀ ਗੋਲੀ ਆਕਸੀਕਲੋਜ਼ਾਨਾਈਡ ਲਵਾਮੀਸੋਲ ਦੇ ਦਿੱਤੀ ਗਈ। ਕਿਸਾਨ ਭਰਾਵਾਂ ਨੂੰ ਅਪੀਲ ਆ ਕਿ ਪਸ਼ੂਆਂ ਨੂੰ ਹਰ 6 ਮਹੀਨੇ ਬਾਅਦ ਡੀਵਰਮਿੰਗ ਜ਼ਰੂਰ ਕੀਤੀ ਜਾਵੇ। ਉਸ ਤੋਂ ਬਾਅਦ ਪਿੰਡ ਬੱਗੇ ਵਾਲਾ ਵਿਖੇ ਪਹੁੰਚ ਗਏ, ਜਿੱਥੇ ਕਿ ਮੱਝ ਨੇ ਸੂਣ ਤੋਂ ਬਾਅਦ ਬੱਚੇਦਾਨੀ ਕੱਢ ਲਈ ਸੀਗੀ। ਘਰੇ ਪਹੁੰਚੇ ਤੇ ਮੱਝਾਂ ਦਾ ਪ੍ਰਬੰਧ ਬਹੁਤ ਵਧੀਆ ਸੀਗਾ ਉਹਨਾਂ ਦਾ। ਪਸ਼ੂ ਬਿਲਕੁਲ ਤੁਹਾਡੇ ਸਾਹਮਣੇ ਆ ਵੀ ਨਜ਼ਾਰੇ ਲੈ ਰਹੇ ਸੀਗੇ ਪੂਲ ਦੇ ਵਿੱਚ। ਅੰਦਰ ਜਾ ਕੇ ਦੇਖਿਆ ਕਿ ਜਿਹੜੀ ਮੱਝ ਨੇ ਬੱਚੇਦਾਨੀ ਕੱਢੀ ਸੀ, ਉਸ ਦੀ ਬਹੁਤ ਨਾਜ਼ੁਕ ਹਾਲਤ ਸੀਗੀ। ਮੱਝ ਬਿਲਕੁਲ ਨਿਢਾਲ ਹੋ ਕੇ ਪਈ ਸੀ ਤੇ ਕਾਫੀ ਔਖੀ ਕੰਡੀਸ਼ਨ ਸੀਗੀ। ਉਸ ਤੋਂ ਬਾਅਦ ਮੱਝ ਦੀ ਬੱਚੇਦਾਨੀ ਚੜ੍ਹਾ ਕੇ ਉਸ ਨੂੰ ਟਾਂਕਾ ਲਾ ਦਿੱਤਾ ਗਿਆ। ਤੁਹਾਡੇ ਸਾਹਮਣੇ ਮੱਝ ਬਿਲਕੁਲ ਸਹੀ ਆ। ਕਿਸਾਨ ਭਰਾਵੋ, ਸੱਜਰ ਸੂਏ ਪਸ਼ੂ ਦਾ ਬਹੁਤ ਜ਼ਿਆਦਾ ਧਿਆਨ ਰੱਖਿਆ ਕਰੋ, ਕਿਉਂਕਿ ਪਸ਼ੂ ਬਹੁਤ ਕੀਮਤੀ ਹਨ।
ਮੱਝ ਉਸ ਤੋਂ ਹੁਣ ਠੀਕ ਆ, ਬਿਲਕੁਲ ਨੋਰਮਲ ਆ। ਇਸ ਤੋਂ ਬਾਅਦ ਆਪਾਂ ਅਗਲੇ ਘਰ ਦੀ ਤਿਆਰੀ ਕਰ ਲਈ ਤੇ ਰਸਤੇ ਦੇ ਵਿੱਚ ਥੋੜ੍ਹੇ ਜਿਹੇ ਫਾਲਸਾ ਸੀਗੇ ਖਾਣ ਵਾਸਤੇ ਜੋ ਪਏ ਸੀ, ਉਹ ਖਾਧੇ ਤੇ ਉਸ ਤੋਂ ਬਾਅਦ ਆਪਾਂ ਪਹੁੰਚ ਗਏ ਪਿੰਡ ਗੁਲਾਮੀ ਵਾਲਾ ਵਿਖੇ, ਜੋ ਕਿ ਨਹਿਰ ਦੇ ਕੰਢੇ ਤੇ ਘਰ ਸੀਗਾ। ਕੱਲ੍ਹ ਗਾਂ ਦੀ ਜੇਰ ਕੱਢੀ ਸੀ, ਅੱਜ ਦੁਬਾਰਾ ਗੋਲੀਆਂ ਰੱਖਣੀਆਂ ਸੀ, ਇੰਜੈਕਸ਼ਨ ਦੇਣੇ ਸੀਗੇ। ਇਸ ਕਰਕੇ ਆਪਾਂ ਪਹੁੰਚ ਗਏ ਗਾਂ ਦੇ ਦਵਾਈ ਦੇਣ। ਗਾਂ ਦੇ ਦਵਾਈ ਰੱਖੀ, ਇੰਜੈਕਸ਼ਨ ਲਾਏ ਤੇ ਉਸ ਤੋਂ ਬਾਅਦ ਵਾਪਸੀ ਕਰ ਲਈ ਆਪਾਂ ਆਰਐਫਕੇ ਨੂੰ। ਆਰਐਫਕੇ ਟੋਲ ਪਲਾਜ਼ਾ ਕ੍ਰੋਸ ਕੀਤਾ ਤੇ ਉਸ ਤੋਂ ਅੱਗੇ ਸਟੇਸ਼ਨ ਦੇ ਕੋਲ ਘਰ ਸੀਗਾ, ਜਿਨ੍ਹਾਂ ਦੇ ਕਿ ਗਾਂ ਦੇ ਹਵਾਨੇ ਦੇ ਵਿੱਚ ਇਨਫੈਕਸ਼ਨ ਸੀਗੀ, ਲਹੂ ਦੀ ਛਿੱਡੀ ਲਗਾਤਾਰ ਇੱਕ ਥਣ ਚੋਂ ਆ ਰਹੀ ਸੀ। ਉਸ ਦੇ ਇੰਜੈਕਸ਼ਨ ਲਾਏ ਗਏ। ਇੰਜੈਕਸ਼ਨ ਲਾਉਣ ਤੋਂ ਬਾਅਦ ਆਪਾਂ ਵਾਪਸ ਪਿੰਡ ਲੱਖਾ ਭੇਡੀਆਂ ਵਿਖੇ ਜਾਣ ਦੀ ਤਿਆਰੀ ਕਰ ਲਈ। ਪਿੰਡ ਲੱਖਾ ਭੇਡੀਆਂ ਵਿਖੇ ਇੱਕ ਪਹਿਲਾਂ ਝੋਟੀ ਸੂਈ ਸੀ, ਜਿਸ ਦੇ ਕਿ ਬੱਚੇਦਾਨੀ ਦੇ ਵਿੱਚ ਇਨਫੈਕਸ਼ਨ ਹੋਣ ਕਾਰਨ ਰੇਸ਼ਾ ਮਾਰਦੀ ਸੀ। ਉਸ ਦੇ ਆਈਯੂ ਦਵਾਈ ਭਰਨੀ ਸੀਗੀ, ਜੋ ਕਿ ਕੱਲ੍ਹ ਵੀ ਭਰੀ ਸੀ, ਅੱਜ ਦੁਬਾਰਾ ਆਈਯੂ ਦਵਾਈ ਭਰੀ ਗਈ। ਉਸ ਤੋਂ ਬਾਅਦ ਇੱਕ ਗਾਂ ਸੀ ਜਿਸ ਦੇ ਕਿ ਏਆਈ ਕਰਨੀ ਸੀਗੀ। ਏਆਈ ਕਰਨ ਵਾਸਤੇ ਪਾਣੀ ਮੰਗਾਇਆ ਗਿਆ। ਪਾਣੀ ਦਾ ਟੈਂਪਰੇਚਰ ਚੈੱਕ ਕਰਨ ਤੋਂ ਬਾਅਦ ਜਦੋਂ ਏਆਈ ਕਰਨ ਲੱਗੇ ਤਾਂ ਪਹਿਲਾ ਸੀਮਨ ਕੱਢਿਆ, ਜੋ ਕਿ USA ਦਾ ਇੰਪੋਰਟਡ ਸੀਮਨ ਸੀਗਾ। ਕੱਢਦਿਆਂ ਸਾਰ ਪਲੱਗ ਆਊਟ ਹੋ ਗਿਆ, ਤੁਹਾਡੇ ਸਾਹਮਣੇ ਵਿੱਤੀ ਨੁਕਸਾਨ। ਉਸ ਤੋਂ ਬਾਅਦ ਦੁਬਾਰਾ ਨਵਾਂ ਸੀਮਨ ਕੱਢਿਆ ਗਿਆ ਤਾਂ ਏਆਈ ਸਕਸੈਸਫੁਲੀ ਕਰ ਦਿੱਤੀ ਗਈ। ਲੱਖਾ ਭੇਡੀਆਂ ਤੋਂ ਬਾਅਦ ਪਿੰਡ ਇਲਮੇ ਵਾਲਾ ਵਿਖੇ ਪਹੁੰਚ ਗਏ। ਇਲਮੇ ਵਾਲਾ ਪਿੰਡ 'ਚ ਜਾਣ ਤੋਂ ਬਾਅਦ ਇੱਕ ਜਰਸੀ ਕ੍ਰੋਸ ਗਾਂ ਦੀ ਏਆਈ ਕਰਨੀ ਸੀਗੀ, ਜੋ ਕਿ ਤੁਸੀਂ ਦੇਖ ਰਹੇ ਹੋ। ਇਸ ਗਾਂ ਦੀ ਏਆਈ HSB ਦਾ ਸੀਮਨ ਜਰਸੀ ਸਾਹਨ ਦਾ ਰੈਨਬੋ, ਜੋ ਕਿ ਇਸ ਦੇ ਲਾ ਦਿੱਤਾ ਗਿਆ। ਥਰਮਾਮੀਟਰ ਨਾਲ ਪਾਣੀ ਚੈੱਕ ਕਰਕੇ ਟੈਂਪਰੇਚਰ, ਉਸ ਤੋਂ ਬਾਅਦ ਏਆਈ ਕਰ ਦਿੱਤੀ ਗਈ। ਏਆਈ ਕਰਨ ਤੋਂ ਬਾਅਦ ਇੱਕ ਝੋਟੀ ਸੀਗੀ ਜੋ ਕਿ ਜਿਸ ਦੀ ਉਮਰ ਲਗਭਗ 2.5 ਕੁ ਸਾਲ ਸੀ ਤੇ ਉਸ ਨੂੰ ਬਣੀ ਨੂੰ ਵੀ 2 ਮਹੀਨੇ ਤੋਂ ਉੱਪਰ ਹੋ ਗਿਆ ਸੀ। ਉਸ ਦੀ ਪੀੜੀ ਕਹਿੰਦਾ ਕਰਨੀ ਸੀਗੀ। ਪੀੜੀ ਕੀਤੀ ਤਾਂ ਝੋਟੀ ਵਿਹਲੀ ਨਿਕਲੀ। ਵਿਹਲੀ ਨਿਕਲਣ ਤੋਂ ਬਾਅਦ ਗੁਰਜੰਟ ਸਿੰਘ ਕਾਫੀ ਚਿਰ ਸੋਚਦਾ ਰਿਹਾ ਵੀ ਝੋਟੀ ਤਾਂ ਮੇਰੀ ਸੂਣ ਵਾਲੀ ਸੀ, ਡਾਕਟਰ ਸਾਹਿਬ ਵਿਹਲੀ ਕਿਵੇਂ ਨਿਕਲ ਆਈ? ਉਸ ਤੋਂ ਬਾਅਦ ਆਪਾਂ ਪਹੁੰਚੇ ਪਿੰਡ ਇਲਮੇ ਵਾਲਾ ਵਿਖੇ ਹੀ। ਮੈਨਕਾਈਂਡ ਕੰਪਨੀ ਦੇ EMPLOYEES Manjeet Singh wait ਕਰ ਰਹੇ ਸੀ, ਉਹਨਾਂ ਨੂੰ ਮਿਲੇ। ਉਹਨਾਂ ਨੂੰ ਮਿਲਣ ਤੋਂ ਬਾਅਦ ਵਾਪਸ ਪਿੰਡ ਕਾਲੂ ਵਾਲਾ ਵਿਖੇ ਤਿਆਰੀ ਕਰ ਲਈ ਗਈ। ਕਾਲੂ ਵਾਲੇ ਪਿੰਡ ਖੜਕ ਸਿੰਘ ਦੇ ਘਰੇ ਬਾਹਰ ਖੇਤਾਂ ਦੇ ਵਿੱਚ ਘਰ ਸੀਗਾ। ਪਹੁੰਚੇ ਤਾਂ ਗਾਂ ਦੇ ਬੱਚੇਦਾਨੀ 'ਚ ਇਨਫੈਕਸ਼ਨ ਸੀਗੀ, ਤਾਜ਼ੀ ਸੂਈ ਸੀ, ਜੇਰ ਕੱਢੀ ਸੀ। ਜੇਰ ਕੱਢਣ ਤੋਂ ਬਾਅਦ ਅੱਜ 20 ਦਿਨ ਹੋ ਗਏ ਸੀ, ਥੋੜ੍ਹਾ ਰੇਸ਼ਾ ਮਾਰਦੀ ਸੀ। ਇਹਨੂੰ ਯੂਟਰੋਵਿਨ IU ਐਨੀਮੈਕਸ ਕੰਪਨੀ ਦੀ ਮੈਡੀਸਨ ਜਿਹੜੀ ਉਹ ਭਰ ਦਿੱਤੀ ਗਈ। ਉਸ ਤੋਂ ਬਾਅਦ ਵਾਪਸ ਮੱਲਾਂ ਵਾਲੇ ਪਹੁੰਚੇ ਤੇ ਥੋੜ੍ਹੇ ਨਿੰਬੂ ਲਏ, ਘਰੇ ਜਾਣ ਦੀ ਤਿਆਰੀ ਸੀ। ਨਿੰਬੂ ਲੈਣ ਤੋਂ ਬਾਅਦ ਵਾਪਸ ਟਾਈਮ ਲਗਭਗ 1:30 ਵਜੇ ਦਾ ਹੋ ਗਿਆ ਸੀਗਾ ਤੇ ਸਵੇਰ ਦੇ ਕੇਸ ਬਸ ਦੋ ਤਿੰਨ ਕੇਸ ਰਹਿ ਗਏ ਸੀ, ਉਹ ਵੀ ਕੋਈ ਜ਼ਿਆਦਾ ਇੰਪੋਰਟੈਂਟ ਨਹੀਂ ਸੀ ਤੇ ਇਸ ਕਰਕੇ ਸੋਚਿਆ ਵੀ ਸ਼ਾਮ ਨੂੰ ਦੇਖ ਲਏ ਜਾਣ ਤੇ ਵਾਪਸ ਆਪਾਂ ਆਪਣੇ ਘਰੇ ਪਹੁੰਚ ਗਏ। ਦੋਸਤੋ, ਇਹ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ, ਮਿਹਰਬਾਨੀ। ਅਗਲੀ ਵੀਡੀਓ ਜਲਦ ਲੈ ਕੇ ਹਾਜ਼ਰ ਹੋਵਾਂਗੇ। ਸ਼ੁਕਰੀਆ।